Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। World Cup ਕ੍ਰਿਕਟ ਦੇ ਵਿੱਚ ਭਾਰਤ ਦੀ ਝੰਡੀ ਗੱਡਣ ਵਾਲੀਆਂ ਭਾਰਤ ਦੀਆਂ ਖਿਡਾਰਨਾਂ ਦਾ ਚੰਡੀਗੜ੍ਹ ਦੇ ਏਅਰਪੋਰਟ ਤੇ ਸਵਾਗਤ ਕੀਤਾ ਗਿਆ। ਜੀ ਹਾਂ, Punjab ਦੀਆਂ ਖਿਡਾਰਨਾਂ ਜੋ ਕਿ ਭਾਰਤੀ ਮਹਿਲਾ ਕ੍ਰਿਕਟ ਟੀਮ ਦੇ ਵਿੱਚ World Cup ਜਿੱਤਣ ਤੋਂ ਬਾਅਦ ਆਪਣੇ ਘਰ ਪਰਤੀਆਂ ਨੇ। ਚੰਡੀਗੜ੍ਹ ਹਵਾਈ ਅੱਡੇ ਤੇ Punjab ਸਰਕਾਰ ਦੇ ਵੱਲੋਂ World Cup ਜੇਤੂ ਇਹਨਾਂ ਮਹਿਲਾ ਖਿਡਾਰੀਆਂ ਦਾ ਜ਼ਬਰਦਸਤ ਸਵਾਗਤ ਕੀਤਾ ਗਿਆ ਹੈ। ਚੰਡੀਗੜ੍ਹ ਹਵਾਈ ਅੱਡੇ ਤੇ ਪ੍ਰਸ਼ਾਸਨ ਅਤੇ ਸਰਕਾਰੀ ਅਮਲੇ ਵੱਲੋਂ ਜ਼ਬਰਦਸਤ ਢੋਲ ਢਮੱਕੇ ਦੇ ਨਾਲ ਇਹਨਾਂ ਭਾਰਤੀ ਖਿਡਾਰਨਾਂ ਦਾ ਸਵਾਗਤ ਕੀਤਾ ਗਿਆ ਹੈ। ਵੱਡੇ ਪੱਧਰ ਤੇ ਇੱਥੇ ਅਫਸਰ ਪਹੁੰਚੇ ਨੇ ਇਹਨਾਂ ਖਿਡਾਰਨਾਂ ਦਾ ਸਵਾਗਤ ਕਰਨ। Punjab ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਐਮਪੀ ਮੀਤ ਹੇਅਰ, ਇਸ ਤੋਂ ਇਲਾਵਾ ਸਰਕਾਰੀ ਅਮਲਾ ਤੇ ਅਫਸਰਾਂ ਵੱਲੋਂ ਇਹਨਾਂ ਖਿਡਾਰਨਾਂ ਦਾ ਚੰਡੀਗੜ੍ਹ ਦੇ ਹਵਾਈ ਅੱਡੇ ਤੇ ਪਹੁੰਚਣ ਤੇ ਜ਼ਬਰਦਸਤ ਸਵਾਗਤ ਕੀਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਨਜ਼ਰ ਆ ਰਹੇ ਨੇ, ਐਮਪੀ ਮੀਤ ਹੇਅਰ ਵੀ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਵੱਡੇ ਪੱਧਰ ਤੇ ਅਫਸਰ ਵੀ ਪਹੁੰਚੇ ਹੋਏ ਨੇ। ਢੋਲ ਢਮੱਕੇ ਦੇ ਨਾਲ ਭੰਗੜੇ ਪਾਉਂਦੇ ਹੋਏ, ਬੋਲੀਆਂ ਪਾਉਂਦੇ ਹੋਏ, ਢੋਲ ਵਜਾਉਂਦੇ ਹੋਏ ਇਹਨਾਂ ਖਿਡਾਰਨਾਂ ਦਾ Punjab ਸਰਕਾਰ ਦੇ ਵੱਲੋਂ ਸਵਾਗਤ ਕੀਤਾ ਗਿਆ। ਸੋ ਹਵਾਈ ਅੱਡੇ ਤੇ ਸੁਰੱਖਿਆ ਦੇ ਇੰਤਜ਼ਾਮ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। Punjab ਸਰਕਾਰ ਨੇ ਪਹਿਲਾਂ ਹੀ ਕਿਹਾ ਸੀ ਕਿ ਇਹਨਾਂ ਖਿਡਾਰਨਾਂ ਦਾ ਜ਼ਬਰਦਸਤ ਸਵਾਗਤ ਕੀਤਾ ਜਾਵੇਗਾ। ਖੁਦ Punjab ਸਰਕਾਰ ਇਹਨਾਂ ਖਿਡਾਰਨਾਂ ਨੂੰ ਚੰਡੀਗੜ੍ਹ ਹਵਾਈ ਅੱਡੇ ਤੋਂ ਰਿਸੀਵ ਕਰੇਗੀ। ਸੋ ਦੇਖ ਸਕਦੇ ਹੋ, ਢੋਲ ਦੇ ਡਗੇ ਤੇ ਭੰਗੜਾ ਪਾ ਕੇ ਇਹਨਾਂ ਖਿਡਾਰਨਾਂ ਨੂੰ Punjab ਦੇ ਵਿੱਚ welcome ਆਖਿਆ ਜਾ ਰਿਹਾ ਹੈ। ਸੋ Punjab ਤੋਂ ਵੱਡੇ ਪੱਧਰ ਤੇ ਇਹਨਾਂ ਖਿਡਾਰੀਆਂ ਖਿਡਾਰਨਾਂ ਨੇ ਭਾਰਤੀ ਟੀਮ ਦੇ ਵਿੱਚ World Cup ਜਿੱਤਣ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ। ਸੋ Punjab ਸਰਕਾਰ ਨੇ ਜਿਵੇਂ ਕਿ ਪਹਿਲਾਂ ਹੀ ਕਿਹਾ ਸੀ ਕਿ ਇਹਨਾਂ ਖਿਡਾਰਨਾਂ ਦਾ Punjab ਸਰਕਾਰ ਖੁਦ ਹਵਾਈ ਅੱਡੇ ਤੇ ਸਵਾਗਤ ਕਰੇਗੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਐਮਪੀ ਮੀਤ ਹੇਅਰ ਅਤੇ ਸਰਕਾਰੀ ਅਮਲਾ ਚੰਡੀਗੜ੍ਹ ਹਵਾਈ ਅੱਡੇ ਤੇ ਪਹੁੰਚਿਆ ਅਤੇ ਖਿਡਾਰਨਾਂ ਦਾ ਜ਼ਬਰਦਸਤ welcome ਕੀਤਾ ਗਿਆ। ਢੋਲ ਦੇ ਡਗੇ ਤੇ ਭੰਗੜੇ ਪਾ ਕੇ, ਬੋਲੀਆਂ ਪਾ ਕੇ ਖਿਡਾਰਨਾਂ ਨੂੰ welcome ਆਖਿਆ ਗਿਆ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ Punjab ਦੀਆਂ ਧੀਆਂ ਦਾ Punjab ਪਹੁੰਚਣ ਤੇ ਸਵਾਗਤ ਕਰਦਾਂਗਾ, welcome ਕਰਦਾਂਗਾ। ਔਨ ਬਿਹਾਫ ਆਫ Punjab ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਬਹੁਤ-ਬਹੁਤ ਸਵਾਗਤ। ਤਿੰਨਾਂ ਧੀਆਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਦਾਦਾ ਜੀ, ਪੂਰੀ ਫੈਮਿਲੀ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਪੂਰੇ ਮੋਹਾਲੀ ਦੇ, Punjab ਦੇ ਖੇਡ ਪ੍ਰੇਮੀ ਜਿਹੜੇ ਨੇਗੇ ਉਹ ਵੀ ਪਹੁੰਚ ਚੁੱਕੇ ਨੇਗੇ। ਸੋ ਇਹ Punjab ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਤਿੰਨ ਬੇਟੀਆਂ ਜਿਹੜੀਆਂ ਨੇਗੀਆਂ ਉਹ ਅੱਜ World Cup ਜਿੱਤ ਕੇ ਆਈਆਂ ਨੇਗੀਆਂ।
ਕੋਈ ਸਮਾਂ ਸੀਗਾ, ਕਿਸੇ ਸਮੇਂ ਕਿਹਾ ਜਾਂਦਾ ਸੀਗਾ, ਜਿਸ ਤਰ੍ਹਾਂ ਸਾਡੀ ਭੈਣ ਨੇ ਕਿਹਾ ਕਿ ਧੀਆਂ ਨੂੰ ਕੁੱਖਾਂ 'ਚ ਕਤਲ ਕਰ ਦਿੱਤਾ ਜਾਂਦਾ ਸੀਗਾ, ਪਰ ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਮਾਣ ਨੇਗੀਆਂ। ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਜਿਨ੍ਹਾਂ ਨੇ ਸਿਰ ਉੱਚਾ ਕੀਤਾ ਗਿਆ ਔਰ ਪਹਿਲੀ ਵਾਰ ਜਿਹੜੀ ਆ ਵੂਮਨ ਕ੍ਰਿਕਟ ਟੀਮ ਸਾਡੀ ਆ World Cup ਜਿੱਤ ਕੇ ਆਈ ਆ। ਬਿਲਕੁਲ ਇਹਨਾਂ ਨੂੰ ਇਨਾਮ ਵੀ ਮਿਲੂਗਾ, ਸਤਿਕਾਰ ਵੀ ਮਿਲੂਗਾ ਔਰ ਮੈਂ ਮਾਨ ਸਾਹਿਬ ਨਾਲ ਬੈਠ ਕੇ ਅਸੀਂ ਪਾਲਿਸੀ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਨੇ ਕਿ ਹੋਰ ਅੱਗੇ ਵਧਣ। ਪਹਿਲੀ ਵਾਰ ਹੋ ਰਿਹਾ ਕਿ ਇੱਕ ਹਜ਼ਾਰ ਪਲੇ ਗਰਾਊਂਡ, ਇੱਕ ਹਜ਼ਾਰ ਖੇਡ ਸਟੇਡੀਅਮ ਜਿਹੜਾ ਉਹ ਇਸੇ ਸਾਲ 'ਚ ਪਿੰਡਾਂ 'ਚ ਬਣ ਕੇ ਤਿਆਰ ਹੋ ਜਾਊਗਾ ਔਰ ਢਾਈ ਹਾਂਜੀ ਇੱਕ ਹਜ਼ਾਰ ਸੌਰੀ ਇੱਕ ਹਜ਼ਾਰ ਨਰਸਰੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜੂ, ਤਿੰਨ ਹਜ਼ਾਰ ਪਲੇ ਗਰਾਊਂਡ ਜਿਹੜਾ ਉਹ ਬਣ ਰਿਹਾ ਹੈਗਾ।
ਤਿੰਨ ਹਜ਼ਾਰ ਤਿੰਨ ਹਜ਼ਾਰ
ਸੋ ਖੇਡਾਂ ਵਤਨ Punjab ਦੀਆਂ ਹੋ ਰਹੀਆਂ ਨੇਗੀਆਂ। ਸੋ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ 'ਚ ਸਾਡੀਆਂ ਧੀਆਂ, ਸਾਡੇ ਪੁੱਤ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ, ਸੈਫ ਗੇਮ ਦੇ ਅੰਦਰ ਪੂਰੇ ਭਾਰਤ ਦਾ, Punjab ਦਾ, ਸਾਡੇ ਪਿੰਡਾਂ ਦਾ ਨਾਮ ਚਮਕਾਉਣਗੇ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ। ਸੋ ਮੈਂ ਇੱਕ ਵਾਰ ਫੇਰ ਪੂਰੇ Punjab ਵਾਸੀਆਂ ਨੂੰ, ਸਾਡੀਆਂ Punjab ਦੀਆਂ ਧੀਆਂ ਨੂੰ, ਸਾਡੇ Punjab ਦੇ ਭਰਾਵਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਤੁਹਾਡੀਆਂ ਧੀਆਂ ਜਿਹੜੀਆਂ ਕਿੰਨਾ ਅੱਛਾ ਪ੍ਰਦਰਸ਼ਨ ਕਰਕੇ ਆਈਆਂ ਨੇਗੀਆਂ। ਔਰ ਮੇਰੀ ਸਾਰੇ ਮਾਪਿਆਂ ਨੂੰ ਅਪੀਲ ਆ ਅੱਜ Punjab ਦਿਆਂ ਨੂੰ ਕਿ ਆਪਣੀਆਂ ਧੀਆਂ ਨੂੰ ਗਰਾਊਂਡ 'ਚ ਭੇਜੋ, ਆਪਣੀਆਂ ਧੀਆਂ ਦੇ ਉੱਤੇ ਜਿਹੜਾ ਤੁਸੀਂ ਮਾਣ ਕਰੋ, ਉਹਨਾਂ ਨੂੰ ਖੇਡਣ ਦੇ ਮੌਕੇ ਦਿਓ। ਜਿੰਨਾ ਵੀ ਜਿੰਨਾ ਵੀ ਪਰਿਵਾਰਾਂ ਨੇ ਆਪਣੀਆਂ ਧੀਆਂ ਨੂੰ ਖੇਡਣ ਦੇ ਮੌਕੇ ਦਿੱਤੇ ਨੇ, ਅੱਜ ਉਹ ਪਰਿਵਾਰ ਸਾਡੇ ਨਾਲ ਨੇ। ਅੱਜ ਉਹਨਾਂ 'ਚ ਮੈਂ ਸਮਝਦਾ ਇਸ ਤੋਂ ਵੱਡੀ ਖੁਸ਼ੀ ਕਦੇ ਹੋ ਨਹੀਂ ਸਕਦੀ। ਅੱਜ ਉਹਨਾਂ ਲਈ ਖੁਸ਼ੀ ਦੇ ਪਲ ਨੇ। ਸੋ ਮੇਰੀ ਸਾਰੇ Punjab ਦੇ ਲੋਕਾਂ ਨੂੰ ਅਪੀਲ ਆ ਕਿ ਆਪਣੀਆਂ ਆਪਣੀਆਂ ਬੇਟੀਆਂ ਨੂੰ, ਬੱਚੀਆਂ ਨੂੰ, ਧੀਆਂ ਨੂੰ ਹਰ ਰੋਜ਼ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਜਿੱਥੇ ਉਹ ਤੰਦਰੁਸਤ ਰਹਿਣਗੀਆਂ, ਉੱਥੇ ਖੇਡਣਗੀਆਂ ਔਰ ਆਪਣਾ, ਉਹਨਾਂ ਦੇ ਮਾਂ-ਬਾਪ ਦਾ, Punjab ਦਾ, ਪਿੰਡ ਦਾ ਨਾਮ ਜਿਹੜਾ ਦੇਸ਼ ਲਈ ਉੱਚਾ ਕਰਨਗੀਆਂ।
ਚੀਮਾ ਸਾਹਿਬ, ਖੇਡਾਂ ਵਤਨ Punjab ਦੀਆਂ ਇਸ ਸਾਲ ਕਦੋਂ ਕੁ ਹੋਣ ਦੀ ਸੰਭਾਵਨਾ, ਕਿਉਂਕਿ ਖਿਡਾਰੀ ਜਿਹੜੇ ਬਾਹਰ ਆਏ ਨੇ?
ਸ਼ਡਿਊਲ ਬੜੀ ਜਲਦੀ ਜਿਹੜਾ ਖੇਡਾਂ ਵਤਨ ਦੀ Punjab ਦਾ ਜਾਰੀ ਕਰਾਂਗੇ, ਬਿਲਕੁਲ ਬੜੇ ਅੱਛੇ ਤਰੀਕੇ ਨਾਲ ਹੋਣਗੇ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਦੇਖੋ
ਇੱਕ ਮਿੰਟ, ਸਾਇਲੈਂਟ, ਸਾਇਲੈਂਟ।
ਪਹਿਲੀ ਵਾਰ ਸਾਡੇ ਦੇਸ਼ ਦੀਆਂ ਧੀਆਂ ਨੇ ਜਿਹੜਾ World Cup ਜਿੱਤਿਆ ਹੈਗਾ, ਕਿਉਂਕਿ ਬੜੀ ਲੰਬੀ ਉਡੀਕ ਤੋਂ ਬਾਅਦ ਜਿੱਤਿਆ। ਦੋ ਹਜ਼ਾਰ ਪੰਜ ਦੇ ਵਿੱਚ ਵੀ ਸਾਡੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ, ਸਤਾਰਾਂ ਦੇ ਵਿੱਚ ਵੀ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ, ਤੇ ਐਤਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ। ਸੋ ਇੱਕ ਸੌ ਚਾਲੀ ਕਰੋੜ ਭਾਰਤੀਆਂ ਲਈ ਬੜੀ ਖੁਸ਼ੀ ਦਾ ਮਾਹੌਲ ਹੈ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ। ਆਹ ਜਿਹੜੇ ਢੋਲ ਵੱਜ ਰਹੇ ਅੱਜ ਸਾਰੇ Punjab ਦੇ ਵਿੱਚ ਵੱਜ ਰਹੇ ਆ, ਤੇ ਜਿਸ ਦਿਨ World Cup ਜਿੱਤਿਆ ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਕਿ ਸਾਡੇ Punjab ਦੀਆਂ ਤਿੰਨ ਧੀਆਂ ਤੇ ਅਗਵਾਈ ਵੀ Punjab ਦੀ ਧੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ, ਹਰਲੀਨ ਕੌਰ, ਅਮਨਜੋਤ ਕੌਰ, ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਹਾ। ਸੋ ਮੈਂ ਕਹਿ ਲਓ ਵੀ ਕਿਉਂਕਿ ਮੈਂ ਮੰਤਰੀ ਰਿਹਾ, ਇਸ ਡਿਪਾਰਟਮੈਂਟ ਨਾਲ ਜੁੜਿਆ ਰਿਹਾ ਆਪ, ਕਿਉਂਕਿ ਕ੍ਰਿਕਟ ਮੈਂ ਖੇਡਦਾ ਵੀ ਹਾਂ, ਪਿਆਰ ਵੀ ਬੜਾ ਕਰਦਾ ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ, ਹਰਮਨ ਨਾਲ, ਹਰਲੀਨ ਨਾਲ ਮੈਂ ਸ਼ੁਰੂ ਤੋਂ, ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ, ਗੱਲਬਾਤ ਵੀ ਜਿਹੜੀ ਹੈ ਉਹ ਹੁੰਦੀ ਰਹਿੰਦੀ ਆ, ਮੈਚ ਤੋਂ ਪਹਿਲਾਂ ਵੀ, ਬਾਅਦ ਚ ਵੀ ਗੱਲ ਹੋਈ। ਸੋ ਜਿੱਥੇ ਇਹਨਾਂ ਦੇ ਮਾਪਿਆਂ ਲਈ ਤਾਂ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਨਹੀਂ ਜਾ ਸਕਦਾ ਕਿ ਜਿਹੜੇ ਕਹਿ ਲਓ ਵੀ ਸਾਰੇ ਇੱਕ ਸੌ ਚਾਲੀ ਕਰੋੜ ਕਹਿ ਲਓ ਵੀ ਲੋਕਾਂ ਨੂੰ ਜਿਨ੍ਹਾਂ ਧੀਆਂ ਤੇ ਮਾਣ ਹੋਵੇ, ਉਹਨਾਂ ਮਾਪਿਆਂ ਨੂੰ ਕਿੰਨੀ ਜਿਹੜੀ ਆ ਖੁਸ਼ੀ ਹੋਊਗੀ। ਪਰ ਅੱਜ ਸਾਡੇ ਸਾਰਿਆਂ ਲਈ ਬੜੀ ਇਹ ਖੁਸ਼ੀ ਦੇ ਪਲ ਨੇ ਕਿ ਅੱਜ ਉਹ ਧੀਆਂ ਆਪਣੇ Punjab ਕਹਿ ਲਓ ਪਰਤ ਰਹੀਆਂ ਨੇ। ਅੱਜ ਅਸੀਂ ਸਰਕਾਰ ਵੱਲੋਂ ਚੀਮਾ ਸਾਹਿਬ, ਸਾਡੇ ਐਮ ਐਲ ਏ ਅਮਨਜੋਤ ਜੀ ਤੇ ਮਿਸਿਸ ਕੁਲਵੰਤ ਕੌਰ ਜੀ ਤੇ ਸਾਰੇ ਸਾਡੇ ਜਿੰਨੇ ਵੀ ਮੋਹਾਲੀ ਵਾਸੀ ਆਏ ਆ, Punjab ਵਾਸੀ ਆਏ ਆ, ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਨੇ। ਪਰ ਖਾਸ ਤੌਰ ਤੇ ਕਿਉਂਕਿ ਮੈਂ ਕ੍ਰਿਕਟ ਨੂੰ ਬੜੀ ਨੇੜਿਓਂ ਦੇਖਦਾ ਤੇ ਜਿਹੜੀ ਪਰਫਾਰਮੈਂਸ ਹਰਲੀਨ ਦੀ ਵੀ, ਕਿਉਂਕਿ ਜਿਹੜੇ ਲੀਗ ਦੇ ਮੈਚਸ ਸੀ ਸ਼੍ਰੀਲੰਕਾ ਨਾਲ, ਪਾਕਿਸਤਾਨ ਨਾਲ, ਬੜੇ ਅਹਿਮ ਮੈਚਸ ਸੀ, ਦੋਨਾਂ ਮੈਚਾਂ 'ਚ ਹਰਲੀਨ ਨੇ ਜਿਹੜਾ ਪਰਫਾਰਮ ਹੈ ਉਹ ਕੀਤਾ। ਤੇ ਉਸ ਤੋਂ ਬਾਅਦ ਕਿਉਂਕਿ ਆਸਟ੍ਰੇਲੀਆ ਦੇ ਨਾਲ ਸੈਮੀ ਫਾਈਨਲ ਸੀ ਤੇ ਆਸਟ੍ਰੇਲੀਆ ਇਦਾਂ ਦੀ ਟੀਮ ਹੈ ਤੇ ਸਕੋਰ ਵੀ ਇੰਨਾ ਬਣ ਗਿਆ ਸੀਗਾ, ਤਿੰਨ ਸੌ ਉਨਤਾਲੀ ਦਾ ਟਾਰਗੇਟ ਸੀਗਾ ਵੀ ਪਤਾ ਨਹੀਂ ਇੰਨਾ World Cup ਦੇ ਵਿੱਚ ਅਚੀਵ ਕਰਨਾ, ਤੇ ਉਹ ਪ੍ਰੈਸ਼ਰ ਵਾਲੇ ਮੈਚ 'ਚ ਹਰਮਨ ਨੇ ਉਨਾਨਵੇਂ ਰਨਾਂ ਦੀ ਜਿਹੜੀ ਪਾਰੀ ਹੈ ਉਹ ਖੇਡੀ ਤੇ ਜਿਹਨੂੰ ਮੈਨੂੰ ਲੱਗਦਾ ਕਿ ਇੰਨੇ ਪ੍ਰੈਸ਼ਰ 'ਚ ਐਡਾ ਵੱਡਾ ਸਕੋਰ, ਉਹ ਵੀ World Cup ਦੇ ਸੈਮੀ ਫਾਈਨਲ 'ਚ, ਉਹ ਮੈਨੂੰ ਲੱਗਦਾ ਵੀ ਜਿਹੜਾ ਟਰਨਿੰਗ ਪੁਆਇੰਟ ਸਾਬਤ ਹੋਇਆ, ਜਿਹਦੇ ਕਰਕੇ World Cup ਦੇ ਵਿੱਚ ਜਿੱਤ ਹੈ ਉਹ ਪ੍ਰਾਪਤ ਹੋਈ। ਬਾਕੀ ਅਮਨਜੋਤ ਨੇ ਵੀ ਬੜੀ ਅੱਛੀ ਖੇਡ ਦਾ ਜਿਹੜਾ
ਸਪੋਰਟਸ ਪਾਲਿਸੀ ਤੁਹਾਡੇ ਬਤੌਰ ਸਪੋਰਟਸ ਮੰਤਰੀ ਹੁੰਦੇ ਆਈ ਨੇ, ਲੱਗਦਾ ਕਿ ਖੇਡਾਂ ਨੂੰ ਮਾਣ ਹੈ ਜਿਹੜਾ ਉਹਨਾਂ ਚੀਜ਼ਾਂ ਦੇ ਨਾਲ ਮਿਲ ਪਾਏਗਾ?
ਦੇਖੋ, ਕਿਉਂਕਿ ਖੇਡ ਐਦਾਂ ਦਾ ਜਿਹੜਾ ਡਿਪਾਰਟਮੈਂਟ ਹੈ, ਇਹਦੇ 'ਚ ਪਾਲਿਸੀ ਆਉਣ ਤੋਂ ਬਾਅਦ ਕਈ ਲੋਕਾਂ ਨੂੰ ਐਵੇਂ ਲੱਗਦਾ ਹੁੰਦਾ ਵੀ ਦੋ ਦਿਨਾਂ 'ਚ ਹੀ ਹੁਣ ਸਾਰਾ ਕੁਝ ਹੋ ਜਾਊਗਾ, ਪਰ ਇਹਨੂੰ ਆਉਣ ਨੂੰ ਰਿਜ਼ਲਟ ਹੈ ਜਿਹੜਾ ਸਮਾਂ ਹੈ ਉਹ ਲੱਗਦਾ। ਅਮਨਜੋਤ ਦੇ ਦਾਦਾ ਜੀ ਨੇ ਜੀ, ਇਹ ਵੀ ਦੇਖੋ ਵੱਡੀ ਉਮਰ 'ਚ ਨੇ, ਅੱਜ ਉਹਨਾਂ ਨੂੰ ਰਿਸੀਵ ਕਰਨ ਆਏ ਆ, ਬੜੀ ਖੁਸ਼ੀ ਦੇ ਇਹਨਾਂ ਲਈ ਵੀ ਪਲ ਨੇ।
ਬਾਪੂ ਜੀ, ਕਿਵੇਂ ਦਾ ਫੀਲ ਕਰ ਰਹੇ ਹੋ ਤੁਹਾਨੂੰ?
ਬਾਪੂ ਜੀ, ਖੁਸ਼ ਹੋ ਪੂਰੇ?
ਮੈਂ ਸਾਨੂੰ ਵਧਾਈਆਂ।
ਪੂਰੇ ਖੁਸ਼ ਹੈ ਜੀ।
ਬਹੁਤ ਵਧਾਈਆਂ।
ਪੂਰੇ ਖੁਸ਼ ਹੈ, ਇਹਨਾਂ ਦਾ ਆਸ਼ੀਰਵਾਦ ਲੈ ਕੇ ਗਏ।
ਅੱਜ
ਇਹਨਾਂ ਦਾ ਆਸ਼ੀਰਵਾਦ ਲੈ ਕੇ ਗਏ ਸੀ।
ਲਈ ਇਦੋਂ ਵੱਡੀ ਖੁਸ਼ੀ ਦੀ ਕੀ ਗੱਲ ਹੋਊਗੀ ਕਿ ਅੱਜ ਉਹਨਾਂ ਦੀ ਪੋਤੀ ਨੂੰ ਕਹਿ ਲਓ ਵੀ ਪੂਰਾ Punjab ਜਿਹੜਾ ਉਡੀਕ ਕਰ ਰਿਹਾ ਕਿ ਦੁਨੀਆ ਜਿੱਤ ਕੇ ਘਰੇ ਜਿਹੜੀ ਆ ਉਹ ਵਾਪਸ ਆ ਰਹੀ ਹੈ, ਤਾਂ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਹੈ। ਤੇ ਜਿਹੜੀ ਗੱਲ ਮੈਂ ਪਾਲਿਸੀ ਦੀ ਕਰ ਰਿਹਾ ਸੀ ਕਿ ਕਈ ਉਦੋਂ ਕਹਿੰਦੇ ਹੁੰਦੇ ਆ ਵੀ ਚਾਰ ਦਿਨਾਂ ਬਾਅਦ ਹੀ ਪਤਾ ਲੱਗਿਆ ਜੀ ਪਾਲਿਸੀ ਦੇ ਕੀ ਰਿਜ਼ਲਟ ਹੈ। ਪਰ ਇਸ ਸਰਕਾਰ 'ਚ ਬੜਾ ਜਿਹੜਾ ਖੇਡਾਂ ਨੂੰ ਲੈ ਕੇ ਕੰਮ ਹੋਇਆ। ਜਿਹੜੇ ਖੇਡ ਮਹਿਕਮੇ ਦਾ ਬਜਟ ਕਦੇ ਸੌ ਕਰੋੜ ਤੋਂ ਨਹੀਂ ਸੀ ਵਧਿਆ, ਐਤਕੀ ਤਕਰੀਬਨ ਨੌ ਸੌ ਕਰੋੜ ਰੁਪਈਆ ਜਿਹੜਾ Punjab ਸਰਕਾਰ ਨੇ ਖੇਡਾਂ ਦੇ ਲਈ ਰੱਖਿਆ। ਅੱਠ ਨੌ ਗੁਣਾ ਜਿਹੜਾ ਬਜਟ ਹੈ ਜਿਹੜਾ ਖੇਡਾਂ ਦਾ ਇਸ ਸਰਕਾਰ ਦੇ ਵਿੱਚ ਵਧਿਆ। ਤੇ ਪਹਿਲੀ ਵਾਰ ਹੈ ਕਿ ਪਿਛਲੇ ਸਾਢੇ ਤਿੰਨ ਸਾਲ 'ਚ ਕੋਈ ਵੀ ਜਿੰਨੀਆਂ ਲਿਸਟਡ ਗੇਮਸ ਹੈ, ਜਿਹੜੀਆਂ ਖੇਡ ਪਾਲਿਸੀ ਦਾ ਹਿੱਸਾ ਹੈ, ਇਹ ਪਹਿਲੀ ਵਾਰ ਹੈ ਕਿ ਉਸੇ ਮਹੀਨੇ ਦੇ ਵਿੱਚ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲਦਾ ਰਿਹਾ। ਮੈਂ ਪਰਸੋਂ ਵੀ ਕਿਸੇ ਆਪਣੇ ਜਿਹੜੇ ਹਾਕੀ ਦੇ ਪਲੇਅਰ ਸੀ ਆਕਾਸ਼ਦੀਪ ਵਰਗੇ, ਮੈਂ ਉਹਨਾਂ ਕੋਲੇ ਬੈਠੇ ਗੱਲਾਂ ਕਰ ਰਹੇ ਸੀ, ਉਹ ਕਹਿੰਦੇ ਤੁਹਾਡੀ ਸਰਕਾਰ 'ਚ ਸਾਨੂੰ ਪਹਿਲੀ ਵਾਰ ਹੋਇਆ ਕਿ ਜੀ ਅਸੀਂ ਜਿਹੜੇ ਮਹੀਨੇ ਕਾਮਨਵੈਲਥ ਜਿੱਤ ਕੇ ਆਏ ਸਾਨੂੰ ਉਸੇ ਮਹੀਨੇ ਕੈਸ਼ ਅਵਾਰਡ ਮਿਲ ਗਿਆ। ਨਹੀਂ ਕਹਿੰਦੇ ਸਾਨੂੰ ਇਲੈਕਸ਼ਨ ਈਅਰ ਦਾ ਵੇਟ ਕਰਨਾ ਪੈਂਦਾ ਸੀ। ਜੇ ਵੋਟਾਂ ਵਾਲਾ ਸਾਲ ਹੈ ਤਾਂ ਨੌਕਰੀ ਵੀ ਤੇ ਕੈਸ਼ ਵੀ, ਜੇ ਵੋਟਾਂ ਵਾਲਾ ਸਾਲ ਨਹੀਂ ਹੈ ਤਾਂ ਨਾ ਨੌਕਰੀ ਨਾ ਕੈਸ਼। ਸੋ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਖੇਡਾਂ ਨੂੰ ਜਿਹੜੀ ਤਰਜੀਹ ਦਿੱਤੀ ਹੈ ਤੇ ਪਹਿਲੀ ਵਾਰ ਇਦਾਂ ਦੀ ਪਾਲਿਸੀ ਲੈ ਕੇ ਆਈ ਹੈ ਜਿਹਦਾ ਅੱਜ ਪੂਰੇ ਭਾਰਤ 'ਚ ਕੋਈ ਮੁਕਾਬਲਾ ਨਹੀਂ। ਸੋ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਵੀ ਪਿਛਲੇ ਦਿਨੀ ਵੀਡੀਓ ਕਾਲ ਕਰਕੇ ਸਾਰੀਆਂ ਇਹਨਾਂ ਸਾਡੀਆਂ Punjab ਦੀਆਂ ਤਿੰਨਾਂ ਧੀਆਂ ਦੇ ਨਾਲ ਗੱਲ ਕੀਤੀ, ਉੱਥੇ ਐਜ਼ ਪਰ ਪਾਲਿਸੀ ਜਿਹੜਾ ਕੈਸ਼ ਅਵਾਰਡ ਤਾਂ ਮਿਲਣਾ ਹੀ ਹੈ। ਤੇ ਹਰਮਨ ਆਲਰੇਡੀ Punjab ਪੁਲਿਸ ਦੇ ਵਿੱਚ ਡੀਐਸਪੀ ਸੇਵਾ ਨਿਭਾ ਰਹੀ ਹੈਗੀ ਤੇ ਇਹਨਾਂ ਨੂੰ ਵੀ ਸਾਡੀਆਂ ਦੋਨੇ ਧੀਆਂ ਨੂੰ ਜਿਹੜੀ ਬਣਦਾ ਮਾਨ ਸਨਮਾਨ, ਚਲੋ ਕੈਸ਼ ਤਾਂ ਮਿਲਣਾ ਹੈ ਤੇ ਨੌਕਰੀ ਵੀ ਜਿਹੜੀ ਆ ਉਹ Punjab ਸਰਕਾਰ ਵੱਲੋਂ ਦਿੱਤੀ ਜਾਊ।
ਜੋ ਖਾਣਾ ਦੱਸ ਦਿਓ ਜੀ। ਅਮਨਜੋਤ ਜੀ ਦੇ ਫੈਮਿਲੀ ਜਿਹੜੀ ਆ ਉਹ ਸਾਡੇ ਨਾਲ ਹਾਜ਼ਰ ਆ। ਅੱਜ ਦੋਨੇ ਸਾਡੀਆਂ Punjab ਦੀਆਂ ਧੀਆਂ ਨੂੰ ਰਿਸੀਵ ਕਰਨ ਦੇ ਲਈ, ਉਹਨਾਂ ਦਾ welcome ਕਰਨ ਦੇ ਲਈ, ਉਹਨਾਂ ਦਾ ਸਵਾਗਤ ਕਰਨ ਦੇ ਲਈ Punjab ਸਰਕਾਰ, ਸਾਡੇ ਮੈਂਬਰ ਪਾਰਲੀਮੈਂਟ ਸਾਰੇ ਅਸੀਂ ਪਹੁੰਚੇ ਹਾਂ, ਪੂਰਾ ਪਰਿਵਾਰ ਪਹੁੰਚਿਆਗਾ। ਮੈਂ ਪਰਿਵਾਰ ਦੇ ਮੈਂਬਰਸ ਨੂੰ ਕਹੂੰਗਾ ਕਿ ਉਹ ਆਪਣੀ ਖੁਸ਼ੀ ਜਿਹੜੀ ਆ, ਆਪਣੀਆਂ ਧੀਆਂ ਦੀ ਖੁਸ਼ੀ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਮੈਂ ਸਭ ਤੋਂ ਪਹਿਲਾਂ ਹਰਲੀਨ ਦੇ ਮਦਰ ਨੂੰ ਬੇਨਤੀ ਕਰੂੰਗਾ ਤੁਸੀਂ ਆਓ, ਅੱਗੇ ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ।
ਸਭ ਤੋਂ ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ World Cup ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇਹਨਾਂ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ। ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ। ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ, ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ। ਔਰ ਮੈਂ Punjab ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ Bhagwantmann ਜੀ ਦੀ ਸਰਕਾਰ ਆਈ ਆ ਔਰ ਇਹਨਾਂ ਨੇ ਇੰਨਾ ਜ਼ਿਆਦਾ, ਸਾਡੇ ਮੀਤ ਹੇਅਰ ਜੀ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ। ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ, ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਜਿਨ੍ਹਾਂ ਨੇ ਸਾਰਾ ਨਾਮ ਦਿੱਤਾ ਹੈਗਾ ਔਰ ਇੰਨਾ ਪਲੇਅਰਾਂ ਦਾ ਉਹ ਕਰਿਆ ਹੈਗਾ। ਉਸ ਦਿਨ ਮਾਨ ਸਾਹਿਬ ਨੇ, ਤੁਸੀਂ ਦੇਖੋ ਵੀ ਇੰਨਾ ਬਿਜੀ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ। ਹੁਣ ਜਿਸ ਤਰ੍ਹਾਂ ਮੋਦੀ ਜੀ ਨੇ, ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ। ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ, ਸਾਰਿਆਂ ਨੂੰ ਆਪਣੀ ਤਰਫ ਤੋਂ ਤਹਿ ਦਿਲੋਂ ਕਹਿੰਦੀ ਹਾਂ ਵੀ ਇਹ ਬਹੁਤ ਮਤਲਬ ਖੁਸ਼ੀ ਦੇ ਪਲ ਨੇਗੇ ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ, ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਬਖਸ਼ਿਆ।
आज कैसा सेलिब्रेशन रहने वाला है?
ਆਹ ਦੇਖੋ ਜੀ, ਸਾਰੇ ਖੜੇ ਆ, ਬਹੁਤ ਸੈਲੀਬ੍ਰੇਸ਼ਨ ਹੈ, ਹੋਣਾ ਵੀ ਚਾਹੀਦਾ ਸਰ।
और क्योंकि स्पोर्ट्स पॉलिसीज Punjab की बहुत बेहतर रही है खिलाड़ियों के Punjab के लिए।
एक मिनट पहले पहले
पहले तो आप ये बताओ सर, सेलिब्रेट कैसे करोगे, क्या खिलाने वाले हो अमनजोत को?
क्या खाना है आपने जो खा के
नहीं, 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 अमनजोत के लिए क्या खिलाने वाले हो अमनजोत को क्या? क्योंकि डाइट बहुत टाइट रखा गया इस बार।
अमनजोत की जो चॉइस है सब तैयार है जी। हाँ जी।
ठीक है।
क्या सेलिब्रेशन कैसी करेंगे सर, क्या कुछ करेंगे? ढोल?
सेलिब्रेशन हो ही रही है, सब सेलिब्रेशन ही है जी, ढोल धमाके वाले तो साथ में ही है।
हाँ जी।
हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਪੱਚੀ ਸਾਲ ਬਾਅਦ World Cup ਆਪਣੇ ਦੇਸ਼ ਦੇ ਵਿੱਚ ਆਇਆ ਜੀ। ਠੀਕ ਹੈ ਜੀ। ਤੇ ਆਪ- ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਉਹਨੂੰ ਬੰਨ੍ਹ ਕੇ ਨਾ ਰੱਖੋ ਵੀ ਜੇ ਆਪਣੇ ਉਹ ਬਾਹਰ ਆਉਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨੀ ਹੈ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਸੀ ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ
ਉਹਨਾਂ ਨੇ ਤਾਂ ਕਹਿੰਦੇ ਜੀ ਮਾਂ ਪਿਓ ਉਸ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ।
ਤੁਸੀਂ ਪਹਿਲਾਂ ਬੈਟ ਖੁਦ ਬਣਾ ਕੇ ਦਿੱਤਾ ਸੀ, ਅੱਜ ਦੇਖੋ ਤੁਸੀਂ ਸਰਕਾਰ, ਪੂਰੇ ਪ੍ਰਧਾਨ ਮੰਤਰੀ ਤਾਰੀਫਾਂ ਕਰ ਰਹੇ ਨੇ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇਸ ਦੇ ਪਹੁੰਚੇ ਹੋਏ।
ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ।
ਸਭ ਮਹਾਰਾਜ ਹਾਂ ਜੀ।
ਸਰ ਆ ਜਾਓ, ਸਰ ਆ ਸਰ।